ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, punjabikitchen YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਫਰੈਂਡਸ, ਅੱਜ ਅਸੀਂ ਬਣਾਵਾਂਗੇ ਮਿਕਸ ਵੈਜ ਸਬਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਫਟਾਫਟ ਚੈਨਲ ਵੀ ਸਬਸਕ੍ਰਾਈਬ ਕਰ ਲਓ। ਸੋ ਚਲੋ ਫਿਰ ਦੇਖਦੇ ਹਾਂ ਸਬਜ਼ੀ ਬਣਾਉਣ ਦੇ ਲਈ ਕੀ ਕੀ ਸਮਾਨ ਚਾਹੀਦਾ ਆ। ਸੋ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ ਕੁਝ ਸਬਜ਼ੀਆਂ ਲਈਆਂ ਹੈ। ਮੇਰੇ ਕੋਲ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਬਚੀਆਂ ਹੋਈਆਂ ਸੀਗੀਆਂ। ਸੋ ਇੱਕ ਸਬਜ਼ੀ ਜਿਹੜੀ ਇਹਨਾਂ ਚੋਂ ਸਫੀਸ਼ੀਐਂਟ ਨਹੀਂ ਹੋਣੀ ਸੀਗੀ, ਇਸ ਲਈ ਮੈਂ ਸਾਰੀਆਂ ਮਿਕਸ ਕਰਕੇ ਅੱਜ ਮਿਕਸ ਵੈਜ ਬਣਾ ਦਿੱਤੀ ਆ। ਸੋ ਇੱਥੇ ਮੈਂ ਲਈਆਂ ਸਭ ਤੋਂ ਪਹਿਲਾਂ ਥੋੜ੍ਹੀਆਂ ਜਿਹੀਆਂ ਗਾਜਰਾਂ। ਗਾਜਰਾਂ ਨੂੰ ਮੈਂ ਧੋ ਕੇ ਇਹਨਾਂ ਨੂੰ ਛਿੱਲ ਲਿਆ ਆ ਚੰਗੇ ਤਰੀਕੇ ਨਾਲ, ਤੇ ਨਾਲ ਹੀ ਇੱਥੇ ਲਈਆਂ ਮੈਂ ਥੋੜ੍ਹੀਆਂ ਜਿਹੀਆਂ ਮਸ਼ਰੂਮ। ਸੋ ਸਬਜ਼ੀਆਂ ਤੁਸੀਂ ਆਪਣੀ ਮਨਪਸੰਦ ਦੀਆਂ ਹੋਰ ਵੀ ਲੈ ਸਕਦੇ ਹੋ। ਦੋ ਆਲੂ ਲਏ ਆ, ਤੁਸੀਂ ਆਲੂ ਵੀ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਹੋਰ ਲੈ ਸਕਦੇ ਹੋ। ਇੱਕ ਛੋਟਾ ਜਿਹਾ ਫੁੱਲ ਮੇਰੇ ਕੋਲ ਗੋਭੀ ਦਾ ਪਿਆ ਸੀ, ਸੋ ਮੈਂ ਇਹ ਵੀ ਲੈ ਲਿਆ ਆ। ਸੋ ਸਬਜ਼ੀਆਂ ਤੁਸੀਂ ਹੋਰ ਵੀ ਆਪਣੀ ਮਨਪਸੰਦ ਦੀਆਂ ਲੈ ਸਕਦੇ ਹੋ, ਜਾਂ ਤੁਸੀਂ ਇਹਨਾਂ ਵਿੱਚੋਂ ਕੋਈ ਸਬਜ਼ੀ ਨਹੀਂ ਖਾਂਦੇ ਤਾਂ ਤੁਸੀਂ ਉਹ ਛੱਡ ਸਕਦੇ ਹੋ। ਥੋੜ੍ਹੇ ਜਿਹੇ ਆਪਾਂ ਲਵਾਂਗੇ ਫਰੈਸ਼ ਹਰੇ ਮਟਰ, ਤਿੰਨ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼, ਤੇ ਦੋ ਟਮਾਟਰ ਲਏ ਆ। ਟਮਾਟਰ ਛੋਟੇ ਸਾਈਜ਼ ਦੇ ਸੀ, ਇਸ ਲਈ ਮੈਂ ਦੋ ਲਏ ਆ, ਤੁਸੀਂ ਮੀਡੀਅਮ ਸਾਈਜ਼ ਦਾ ਇੱਕ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਲਿਆ ਆ ਹਰਾ ਲਸਣ ਤੇ ਇਹ ਥੋੜ੍ਹੀਆਂ ਜਿਹੀਆਂ ਪਿਆਜ਼ ਦੀਆਂ ਭੂਕਾਂ, ਤੇ ਜਿਹੜੀਆਂ ਲਸਣ ਦੀਆਂ ਭੂਕਾਂ ਸੀ ਉਹ ਥੋੜ੍ਹੀਆਂ ਪੱਕੀਆਂ ਹੋਈਆਂ ਸੀ, ਇਸ ਲਈ ਮੈਂ ਉਹ ਕੱਟ ਦਿੱਤੀਆਂ, ਤੇ ਛੋਟਾ ਜਿਹਾ ਟੁਕੜਾ ਲਿਆ ਆ ਅਦਰਕ ਦਾ। ਨਮਕ ਆਪਾਂ ਲਵਾਂਗੇ ਸਵਾਦ ਦੇ ਹਿਸਾਬ ਨਾਲ, ਹਰੀ ਮਿਰਚ ਵੀ ਆਪਾਂ ਪਾਵਾਂਗੇ ਸਵਾਦ ਦੇ ਹਿਸਾਬ ਨਾਲ, ਥੋੜ੍ਹੀ ਜਿਹੀ ਲਵਾਂਗੇ ਆਪਾਂ ਹਲਦੀ ਪਾਊਡਰ, ਇੱਕ ਚਮਚ ਦੇ ਕਰੀਬ ਆਪਾਂ ਲਵਾਂਗੇ ਜੀਰਾ। ਤੁਸੀਂ ਚਾਹੋ ਤਾਂ ਇੱਥੇ ਖੜੇ ਧਨੀਏ ਦਾ ਇਸਤੇਮਾਲ ਵੀ ਕਰ ਸਕਦੇ ਹੋ, ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਸੋ ਹੁਣ ਆਪਾਂ ਫਟਾਫਟ ਜਿਹੜੀਆਂ ਸਬਜ਼ੀਆਂ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਪਿਆਜ਼ ਨੂੰ ਇੱਥੇ ਮੈਂ ਲੰਬਾ ਲੰਬਾ ਸਲਾਈਸ ਕਰ ਲਿਆ ਆ। ਸੋ ਮੋਟਾ ਮੋਟਾ ਹੀ ਆਪਾਂ ਪਿਆਜ਼ ਨੂੰ ਕੱਟ ਲੈਣਾ ਆ, ਮੋਟਾ ਮੋਟਾ ਹੀ ਮੈਂ ਟਮਾਟਰ ਨੂੰ ਕੱਟ ਲਿਆ। ਸਬਜ਼ੀ ਦੇ ਵਿੱਚ ਤੁਸੀਂ ਪਿਆਜ਼ ਟਮਾਟਰ ਕਿਸੇ ਵੀ ਤਰ੍ਹਾਂ ਕੱਟ ਸਕਦੇ ਹੋ। ਲਸਣ ਨੂੰ ਵੀ ਕੱਟ ਲਿਆ, ਹਰੇ ਲਸਣ ਨੂੰ, ਤੇ ਨਾਲ ਹੀ ਅਦਰਕ ਜਿਹੜਾ ਮੈਂ ਇਹਨੂੰ ਲੰਬਾ ਲੰਬਾ ਸਲਾਈਸ ਕਰ ਲਿਆ ਤੇ ਬਿਲਕੁਲ ਪਤਲਾ ਪਤਲਾ ਕੱਟਿਆ ਹੈ। ਤੇ ਹੁਣ ਅਸੀਂ ਜਿਹੜੀਆਂ ਸਬਜ਼ੀਆਂ ਹੋਰ ਆ ਇਹਨਾਂ ਨੂੰ ਵੀ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਖੁੰਬਾਂ। ਸੋ ਖੁੰਬਾਂ ਜਿਹੜੀਆਂ ਆਪਾਂ ਇਸ ਤਰੀਕੇ ਨਾਲ ਜਿਹੜੇ ਵੱਡੇ ਪੀਸ ਆ ਇਹਨਾਂ ਦੇ ਆਪਾਂ ਦੋ ਦੋ ਹਿੱਸੇ ਕਰਾਂਗੇ, ਤੁਸੀਂ ਚਾਹੋ ਤਾਂ ਇਹਦੇ ਚਾਰ ਚਾਰ ਹਿੱਸੇ ਵੀ ਕਰ ਸਕਦੇ ਹੋ। ਤੇ ਖੁੰਬਾਂ ਜਿਹੜੀਆਂ ਆ ਆਪਾਂ ਥੋੜ੍ਹੀਆਂ ਜਿਹੀਆਂ ਖੜਵੀਆਂ ਹੀ ਰੱਖਣੀਆਂ, ਜੇ ਆਪਾਂ ਇਹਨਾਂ ਨੂੰ ਬਰੀਕ ਕੱਟਦੇ ਹਾਂ ਤਾਂ ਇਹ ਪੱਕਣ ਤੋਂ ਬਾਅਦ ਬਿਲਕੁਲ ਮੈਸ਼ ਜਿਹੀਆਂ ਹੋ ਜਾਂਦੀਆਂ ਆ। ਸੋ ਇਸ ਲਈ ਆਪਾਂ ਇਹਨਾਂ ਨੂੰ ਥੋੜ੍ਹਾ ਮੋਟਾ ਮੋਟਾ ਕੱਟਾਂਗੇ। ਗਾਜਰਾਂ ਜਿਹੜੀਆਂ ਇਹਨਾਂ ਨੂੰ ਵੀ ਮੈਂ ਕੱਟ ਲਿਆ ਹੈ, ਇਹਨਾਂ ਨੂੰ ਵੀ ਇਸ ਤਰੀਕੇ ਨਾਲ ਲੰਬਾ ਲੰਬਾ ਕੱਟਣਾ ਹੈ ਆਪਾਂ ਗਾਜਰਾਂ ਨੂੰ। ਤੁਸੀਂ ਚਾਹੋ ਤਾਂ ਗੋਲ ਵੀ ਕੱਟ ਸਕਦੇ ਹੋ, ਬਿਲਕੁਲ ਤੁਹਾਡੇ ਤੇ ਡਿਪੈਂਡ ਆ। ਤੇ ਨਾਲ ਹੀ ਹੁਣ ਆਪਾਂ ਗੋਭੀ ਵੀ ਕੱਟ ਲਵਾਂਗੇ। ਗੋਭੀ ਦੇ ਇਸ ਤਰੀਕੇ ਨਾਲ ਆਪਾਂ ਪਹਿਲਾਂ ਮੋਟੇ-ਮੋਟੇ ਫੁੱਲ ਜਿਹੜੇ ਕੱਢ ਲਵਾਂਗੇ, ਤੇ ਜਿਹੜੇ ਜ਼ਿਆਦਾ ਵੱਡੇ ਫੁੱਲ ਆ ਇਹਨਾਂ ਨੂੰ ਆਪਾਂ ਇਹਨਾਂ ਦੇ ਦੋ ਹਿੱਸੇ ਕਰ ਦੇਵਾਂਗੇ। ਤੇ ਨਾਲ ਹੀ ਆਪਾਂ ਫਟਾਫਟ ਆਲੂ ਵੀ ਜਿਹੜੇ ਕੱਟ ਲਵਾਂਗੇ, ਆਲੂ ਵੀ ਆਪਾਂ ਮੋਟੇ-ਮੋਟੇ ਕੱਟਣੇ ਆ। ਸੋ ਸਬਜ਼ੀ ਦੇਖੋ ਸਾਰੀ ਮੈਂ ਕੱਟ ਕੇ ਤਿਆਰ ਕਰ ਲਈ ਆ, ਤੇ ਹੁਣ ਆਪਾਂ ਫਟਾਫਟ ਸਬਜ਼ੀ ਜਿਹੜੀ ਬਣਾਉਣੀ ਸ਼ੁਰੂ ਕਰਦੇ ਆ।
ਤੇ ਗੈਸ ਦੇ ਉੱਪਰ ਹੁਣ ਮੈਂ ਕੜਾਹੀ ਰੱਖ ਲਈ ਹੈ, ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਤੇਲ ਜਾਂ ਘਿਓ ਲੈ ਸਕਦੇ ਹੋ। ਸੋ ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਮਸ਼ਰੂਮ ਜਿਹੜੀਆਂ ਇਹਨਾਂ ਨੂੰ ਫਰਾਈ ਕਰਨਾ ਆ। ਗੈਸ ਦੀ ਫਲੇਮ ਆਪਾਂ ਮੀਡੀਅਮ ਰੱਖਾਂਗੇ। ਸੋ ਮੀਡੀਅਮ ਫਲੇਮ ਤੇ ਆਪਾਂ ਮਸ਼ਰੂਮ ਨੂੰ ਹਲਕਾ ਜਿਹਾ ਫਰਾਈ ਕਰ ਲਵਾਂਗੇ। ਇੱਥੇ ਆਪਾਂ ਸਬਜ਼ੀਆਂ ਨੂੰ ਹਲਕਾ ਜਿਹਾ ਫਰਾਈ ਕਰਕੇ ਆਪਾਂ ਸਬਜ਼ੀ ਜਿਹੜੀ ਬਣਾਵਾਂਗੇ। ਸੋ ਇਸ ਤਰੀਕੇ ਨਾਲ ਜਦੋਂ ਆਪਾਂ ਫਰਾਈ ਕਰਕੇ ਸਬਜ਼ੀ ਬਣਾਉਂਦੇ ਆ ਤਾਂ ਸਬਜ਼ੀ ਦਾ ਟੇਸਟ ਜਿਹੜਾ ਡਬਲ ਹੋ ਜਾਂਦਾ ਹੈ। ਸੋ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਖਾਣੇ ਨੂੰ। ਸੋ ਦੇਖੋ, ਮਸ਼ਰੂਮ ਜਿਹੜੀਆਂ ਹਲਕੀਆਂ ਜਿਹੀਆਂ ਮੈਂ ਫਰਾਈ ਕਰ ਲਈਆਂ ਆ। ਸੋ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਇਸ ਤਰੀਕੇ ਨਾਲ ਇਹਨਾਂ ਦਾ ਤੇਲ ਜਿਹੜਾ ਨਿਚੋੜ ਲੈਣਾ ਹੈ ਥੋੜ੍ਹਾ ਜਿਹਾ। ਸੋ ਇੱਥੇ ਦੇਖੋ, ਮਸ਼ਰੂਮ ਨੇ ਆਪਣਾ ਪਾਣੀ ਵੀ ਛੱਡ ਦਿੱਤਾ ਹੈ। ਤੇਲ ਮੈਂ ਥੋੜ੍ਹਾ ਹੀ ਪਾਇਆ ਸੀਗਾ ਤੇ ਇਸੇ ਤੇਲ ਦੇ ਵਿੱਚ ਆਪਾਂ ਗਾਜਰਾਂ ਨੂੰ ਵੀ ਹਲਕਾ ਜਿਹਾ ਫਰਾਈ ਕਰ ਲਵਾਂਗੇ। ਸੋ ਗਾਜਰਾਂ ਥੋੜ੍ਹੀਆਂ ਜਿਹੀਆਂ ਪੱਕਣ ਨੂੰ ਟਾਈਮ ਲਾਉਂਦੀਆਂ, ਸੋ ਇਸ ਤਰੀਕੇ ਨਾਲ ਜੇ ਆਪਾਂ ਫਰਾਈ ਕਰਕੇ ਬਣਾਵਾਂਗੇ ਤਾਂ ਸਬਜ਼ੀ ਵੀ ਜਿਹੜੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ। ਸੋ ਦੇਖੋ, ਗਾਜਰਾਂ ਵੀ ਜਿਹੜੀਆਂ ਇਹਨਾਂ ਨੂੰ ਵੀ ਮੈਂ ਫਰਾਈ ਕਰ ਲਿਆ ਹੈ ਤੇ ਆਪਾਂ ਥਾਲ ਦੇ ਵਿੱਚ ਇਹਨਾਂ ਨੂੰ ਵੀ ਕੱਢ ਲਵਾਂਗੇ ਤੇ ਨਾਲ ਹੀ ਹੁਣ ਆਪਾਂ ਆਲੂ ਤੇ ਗੋਭੀ ਨੂੰ ਵੀ ਫਰਾਈ ਕਰ ਲਵਾਂਗੇ। ਫਰੈਂਡਸ, ਗੈਸ ਦੀ ਫਲੇਮ ਤੁਸੀਂ ਮੀਡੀਅਮ ਰੱਖਣੀ ਆ ਸਬਜ਼ੀਆਂ ਨੂੰ ਫਰਾਈ ਕਰਦੇ ਟਾਈਮ। ਸੋ ਦੇਖੋ, ਆਲੂ ਤੇ ਗੋਭੀ ਨੂੰ ਵੀ ਮੈਂ ਚੰਗੇ ਤਰੀਕੇ ਦੇ ਨਾਲ ਫਰਾਈ ਕਰ ਲਿਆ। ਤੁਸੀਂ ਦੇਖ ਸਕਦੇ ਹੋ, ਆਲੂ ਤੇ ਗੋਭੀ ਨੇ ਆਪਣਾ ਕਲਰ ਜਿਹੜਾ ਉਹ ਚੇਂਜ ਕਰ ਲਿਆ ਆ। ਸੋ ਇਹਨੂੰ ਵੀ ਆਪਾਂ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ। ਸੋ ਦੇਖੋ, ਸਬਜ਼ੀਆਂ ਜਿਹੜੀਆਂ ਇੱਥੇ ਮੈਂ ਫਰਾਈ ਕਰ ਲਈਆਂ ਤੇ ਹੁਣ ਆਪਾਂ ਫਟਾਫਟ ਸਬਜ਼ੀ ਦੇ ਲਈ ਤੜਕਾ ਬਣਾ ਕੇ ਤਿਆਰ ਕਰਦੇ ਹਾਂ। ਸੋ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਮੈਂ ਤੇਲ ਹੋਰ ਪਾਇਆ ਸੀਗਾ ਤੇ ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀਰਾ ਤੇ ਨਾਲ ਹੀ ਪਾ ਦੇਵਾਂਗੇ ਸਲਾਈਸ ਕੀਤਾ ਹੋਇਆ ਅਦਰਕ। ਸੋ ਅਦਰਕ ਤੇ ਜੀਰੇ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਤੇ ਹੁਣ ਨਾਲ ਹੀ ਆਪਾਂ ਪਾ ਦੇਵਾਂਗੇ ਸਲਾਈਸ ਕੀਤਾ ਹੋਇਆ ਪਿਆਜ਼। ਪਿਆਜ਼ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ। ਜਦੋਂ ਆਪਾਂ ਕੋਈ ਵੀ ਸੁੱਕੀ ਸਬਜ਼ੀ ਬਣਾਉਂਦੇ ਹਾਂ ਤਾਂ ਇਹਦੇ ਵਿੱਚ ਸਾਨੂੰ ਪਿਆਜ਼ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਸੋ ਜਦੋਂ ਪਿਆਜ਼ ਹਲਕਾ ਜਿਹਾ ਭੁੱਜ ਗਿਆ, ਨਾਲ ਹੀ ਆਪਾਂ ਪਾ ਦੇਵਾਂਗੇ ਹਰੇ ਮਟਰ। ਹਰੇ ਮਟਰ ਆਪਾਂ ਫਰਾਈ ਨਹੀਂ ਕੀਤੇ ਸੀਗੇ, ਸੋ ਇਸ ਲਈ ਆਪਾਂ ਪਿਆਜ਼ ਦੇ ਨਾਲ ਹੀ ਹਰੇ ਮਟਰ ਵੀ ਜਿਹੜੇ ਭੁੰਨ ਲੈਣੇ ਆ। ਸੋ ਜਦੋਂ ਮਟਰ ਤੇ ਪਿਆਜ਼ ਥੋੜ੍ਹੇ ਜਿਹੇ ਭੁੱਜ ਜਾਣ ਤੇ ਫਿਰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਰਾ ਲਸਣ ਕੱਟਿਆ ਹੋਇਆ। ਸੋ ਜੇ ਆਪਾਂ ਇੱਥੇ ਇਹ ਹਰਾ ਲਸਣ ਸੀਗਾ, ਇਸ ਲਈ ਆਪਾਂ ਬਾਅਦ ਵਿੱਚ ਪਾਇਆ। ਜੇ ਤੁਸੀਂ ਦੂਜਾ ਲਸਣ ਜਿਹੜਾ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਅਦਰਕ ਦੇ ਨਾਲ ਹੀ ਪਾ ਲੈਣਾ ਆ। ਤੇ ਨਾਲ ਹੀ ਆਪਾਂ ਪਾ ਦੇਵਾਂਗੇ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਆਪਾਂ ਨਮਕ ਪਾ ਦੇਵਾਂਗੇ ਤਾਂ ਕਿ ਟਮਾਟਰ ਜਿਹੜੇ ਜਲਦੀ ਸੋਫਟ ਹੋ ਜਾਣ। ਸੋ ਕਵਰ ਕਰਕੇ ਟਮਾਟਰਾਂ ਨੂੰ ਪੱਕਣ ਲਈ ਛੱਡ ਦੇਵਾਂਗੇ। ਸੋ ਟਮਾਟਰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਚੈੱਕ ਕਰ ਲੈਂਦੇ ਆ। ਸੋ ਦੇਖੋ, ਇਸ ਤਰੀਕੇ ਨਾਲ ਤੜਕੇ ਨੇ ਆਪਣਾ ਥੋੜ੍ਹਾ ਥੋੜ੍ਹਾ ਤੇਲ ਜਿਹੜਾ ਛੱਡਣਾ ਸ਼ੁਰੂ ਕਰ ਦਿੱਤਾ ਆ ਤੇ ਟਮਾਟਰ ਵੀ ਜਿਹੜੇ ਸਾਡੇ ਚੰਗੇ ਤਰੀਕੇ ਦੇ ਨਾਲ ਪੱਕ ਗਿਆ। ਮਿਕਸ ਕਰ ਦੇਵਾਂਗੇ ਤੇ ਹਰੀ ਮਿਰਚ ਪਾ ਦੇਵਾਂਗੇ ਆਪਾਂ ਸਵਾਦ ਦੇ ਹਿਸਾਬ ਨਾਲ। ਤੁਸੀਂ ਚਾਹੋ ਤਾਂ ਇੱਥੇ ਲਾਲ ਮਿਰਚ ਪਾਊਡਰ ਵੀ ਪਾ ਸਕਦੇ ਹੋ, ਹਲਦੀ ਪਾਊਡਰ ਪਾ ਦੇਵਾਂਗੇ। ਤੇ ਫਰੈਂਡਸ, ਤੁਸੀਂ ਆਪਣੀ ਮਨਪਸੰਦ ਇੱਥੇ ਹੋਰ ਮਸਾਲੇ ਵੀ ਪਾ ਸਕਦੇ ਹੋ, ਜਿੱਦਾਂ ਕਿ ਮੈਗੀ ਮਸਾਲਾ ਜਾਂ ਹੋਰ ਕੋਈ ਵੀ ਮਸਾਲੇ ਤੁਸੀਂ ਪਾ ਸਕਦੇ ਹੋ। ਹਲਦੀ ਮੈਨੂੰ ਥੋੜ੍ਹੀ ਜਿਹੀ ਘੱਟ ਲੱਗਦੀ ਪਈ ਸੀ, ਇਸ ਲਈ ਥੋੜ੍ਹੀ ਜਿਹੀ ਹਲਦੀ ਮੈਂ ਹੋਰ ਪਾਈ ਆ। ਤੇ ਤੜਕਾ ਸਾਡਾ ਬਿਲਕੁਲ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੀਆਂ ਫਰਾਈ ਕੀਤੀਆਂ ਹੋਈਆਂ ਸਬਜ਼ੀਆਂ, ਆਲੂ, ਗੋਭੀ ਤੇ ਗਾਜਰਾਂ। ਸੋ ਆਪਾਂ ਇੱਥੇ ਮਸ਼ਰੂਮ ਹਜੇ ਨਹੀਂ ਪਾਉਣੀਆਂ ਹੈਗੀਆਂ, ਕਿਉਂਕਿ ਮਸ਼ਰੂਮ ਜਿਹੜੀਆਂ ਸਾਡੀਆਂ ਆਪਾਂ ਪਹਿਲੇ ਹੀ ਉਹਨਾਂ ਨੂੰ ਫਰਾਈ ਕੀਤਾ ਹੋਇਆ ਤੇ ਉਹ ਚੰਗੇ ਤਰੀਕੇ ਨਾਲ ਸੋਫਟ ਹੋ ਗਈਆਂ ਆ। ਤੇ ਗੋਭੀ, ਆਲੂ ਤੇ ਗਾਜਰਾਂ ਪੱਕਣ ਨੂੰ ਥੋੜ੍ਹਾ ਜਿਹਾ ਟਾਈਮ ਲਾਉਂਦੀਆਂ, ਇਸ ਲਈ ਆਪਾਂ ਇਹਨਾਂ ਨੂੰ ਪਹਿਲਾਂ ਮਸਾਲੇ ਦੇ ਨਾਲ ਥੋੜ੍ਹਾ ਜਿਹਾ ਪਕਾਉਣਾ ਆ।
ਸੋ ਮਿਕਸ ਕਰ ਦੇਵਾਂਗੇ ਸਬਜ਼ੀਆਂ ਨੂੰ ਤੜਕੇ ਦੇ ਨਾਲ ਚੰਗੇ ਤਰੀਕੇ ਨਾਲ। ਮਿਕਸ ਕਰਨ ਤੋਂ ਬਾਅਦ ਸਬਜ਼ੀ ਨੂੰ ਆਪਾਂ ਕਵਰ ਕਰਕੇ ਥੋੜ੍ਹੀ ਦੇਰ ਲਈ ਪੱਕਣ ਲਈ ਛੱਡ ਦੇਣਾ ਆ, ਤਾਂ ਕਿ ਸਬਜ਼ੀਆਂ ਜਿਹੜੀਆਂ ਚੰਗੇ ਤਰੀਕੇ ਦੇ ਨਾਲ ਪੱਕ ਸਕਣ। ਸੋ ਕਵਰ ਕਰ ਦੇਵਾਂਗੇ ਚੰਗੇ ਤਰੀਕੇ ਨਾਲ ਤੇ ਸਬਜ਼ੀ ਨੂੰ ਪੱਕਣ ਲਈ ਛੱਡ ਦੇਵਾਂਗੇ। ਤੇ ਸਬਜ਼ੀ ਨੂੰ ਇੱਥੇ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਆਪਾਂ ਚੈੱਕ ਕਰ ਲੈਂਦੇ ਆ। ਦੇਖੋ, ਸਬਜ਼ੀ ਨੇ ਜਿਹੜਾ ਆਪਣਾ ਹਲਕਾ ਹਲਕਾ ਆਇਲ ਜਿਹੜਾ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ ਆ ਤੇ ਆਲੂ, ਗੋਭੀ ਤੇ ਗਾਜਰਾਂ ਥੋੜ੍ਹੀਆਂ ਜਿਹੀਆਂ ਸੌਫਟ ਵੀ ਹੋ ਗਈਆਂ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੀਆਂ ਫਰਾਈ ਕੀਤੀਆਂ ਹੋਈਆਂ ਮਸ਼ਰੂਮ। ਮਸ਼ਰੂਮ ਜਿਹੜੀਆਂ ਆਪਾਂ ਬਾਅਦ ਵਿੱਚ ਹੀ ਪਾਉਣੀਆਂ, ਨਹੀਂ ਤਾਂ ਮਸ਼ਰੂਮ ਜਿਹੜੀਆਂ ਮੈਸ਼ ਹੋ ਜਾਂਦੀਆਂ ਆ। ਸੋ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਮਸ਼ਰੂਮ ਪਾਉਣ ਤੋਂ ਬਾਅਦ ਵੀ ਸਬਜ਼ੀ ਨੂੰ ਕਵਰ ਕਰਕੇ ਪਕਾ ਲਵਾਂਗੇ। ਸੋ ਸਬਜ਼ੀ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਚੈੱਕ ਕਰ ਲੈਂਦੇ ਆ। ਸੋ ਦੇਖੋ, ਸਬਜ਼ੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ। ਤੇ ਫਰੈਂਡਸ, ਤੁਸੀਂ ਦੇਖਿਆ ਕਿ ਸਬਜ਼ੀ ਬਣਾਉਣੀ ਵੀ ਕਿੰਨੀ ਜ਼ਿਆਦਾ ਆਸਾਨ ਆ। ਸਬਜ਼ੀ ਚੰਗੇ ਤਰੀਕੇ ਦੇ ਨਾਲ ਪੱਕ ਗਈ ਆ ਤੇ ਲਾਸਟ ਤੇ ਆਪਾਂ ਥੋੜ੍ਹਾ ਜਿਹਾ ਹਰਾ ਧਨੀਆ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਆ। ਸਬਜ਼ੀ ਨੂੰ ਗੈਸ ਦੇ ਉੱਪਰੋਂ ਉਤਾਰ ਲਵਾਂਗੇ ਤੇ ਸਬਜ਼ੀ ਨੂੰ ਆਪਾਂ ਗਰਮਾ ਗਰਮ ਸਰਵ ਕਰਾਂਗੇ। ਸੋ ਸਬਜ਼ੀ ਜਿਹੜੀ ਮੈਂ ਗੈਸ ਦੇ ਉੱਪਰੋਂ ਉਤਾਰ ਲਈ ਆ ਤੇ ਆਪਾਂ ਕੋਈ ਵੀ ਸਰਵਿੰਗ ਬੋਲ ਲੈ ਲਵਾਂਗੇ, ਇਹਦੇ ਵਿੱਚ ਆਪਾਂ ਆਪਣੀ ਸਬਜ਼ੀ ਜਿਹੜੀ ਆ ਇਹਨੂੰ ਆਪਾਂ ਸਰਵ ਕਰ ਲਵਾਂਗੇ। ਫਰੈਂਡਸ, ਤੁਸੀਂ ਦੇਖਿਆ ਕਿ ਇਹ ਸਬਜ਼ੀ ਬਣਾਉਣੀ ਕਿੰਨੀ ਜ਼ਿਆਦਾ ਆਸਾਨ ਆ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਮੈਂ ਸਬਜ਼ੀ ਬਣਾ ਕੇ ਤਿਆਰ ਕੀਤੀ ਆ। ਤੇ ਇਹ ਸਬਜ਼ੀ ਤੁਸੀਂ ਰੋਟੀ ਦੇ ਨਾਲ, ਪੂੜੀ ਦੇ ਨਾਲ ਜਾਂ ਪਰਾਂਠੇ ਦੇ ਨਾਲ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਮਿਕਸ ਵੈਜ ਦੀ ਸਬਜ਼ੀ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਤੇ ਫਰੈਂਡਸ, ਰਿਕੁਐਸਟ ਹੈ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਫੈਮਿਲੀ ਔਰ ਫਰੈਂਡਸ ਦੇ ਨਾਲ ਸ਼ੇਅਰ ਕਰਿਆ ਕਰੋ। ਤੁਹਾਡੀ ਸਪੋਰਟ ਦੀ ਜ਼ਰੂਰਤ ਆ ਚੈਨਲ ਨੂੰ, ਤੁਹਾਡੀ ਸਪੋਰਟ ਦੇ ਨਾਲ ਹੀ ਚੈਨਲ ਨੇ ਅੱਗੇ ਜਾਣਾ। ਸੋ ਵੀਡੀਓ ਦੇਖਣ ਲਈ ਧੰਨਵਾਦ।